ਸਤਿਕਾਰਯੋਗ ਸਾਡੇ ਸੇਵਾਦਾਰ ਔਰ ਮੇਰੇ ਬਹੁਤ ਸਤਿਕਾਰਯੋਗ ਸਾਰੇ ਹੀ ਮੁਸਲਿਮ ਬਰਾਦਰੀ ਦੇ ਤੇ ਹੋਰ ਆਏ ਹੋਏ ਸਾਰੇ ਮਹਿਮਾਨ, ਸਾਰਿਆਂ ਨੂੰ ਅੱਜ ਈਦ ਮੁਬਾਰਕ। ਮੇਰੇ ਤਰਫੋਂ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕ, ਕਿਉਂਕਿ ਰਮਜ਼ਾਨ ਦਾ ਜਿਹੜਾ ਇੱਕ ਮਹੀਨਾ ਤੁਸੀਂ ਸਾਰਿਆਂ ਨੇ ਜੋ ਵਰਤ, ਰੋਜ਼ੇ ਰੱਖੇ, ਇੱਕ ਬਹੁਤ ਵੱਡਾ ਇਹ ਕੰਮ ਹੈ, ਕਿਉਂਕਿ ਇੱਕ ਮਹੀਨਾ ਰੋਜ਼ੇ ਰੱਖਣਾ ਕੋਈ ਛੋਟੀ ਗੱਲ ਨਹੀਂ। ਔਰ ਉਸ ਤੋਂ ਬਾਅਦ ਇੱਕ ਮਹੀਨਾ ਜਿਹੜਾ ਰੋਜ਼ੇ ਰੱਖਣ ਤੋਂ ਬਾਅਦ ਅੱਜ ਤੁਸੀਂ ਇਸ ਮੁਬਾਰਕ ਦਿਨ ਇੱਥੇ ਪਹੁੰਚੇ ਹੋ ਔਰ ਮੈਂ ਇਸ ਮੁਬਾਰਕ ਦਿਨ ਤੇ ਆਪਣੇ ਸਾਰੇ ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਈਦ ਮੁਬਾਰਕ। ਉਸ ਅੱਲਾਹ ਤਾਲਾ ਤੋਂ ਅਰਦਾਸ ਬੇਨਤੀ ਇਹੀ ਕਰਦੇ ਹਾਂ ਕਿ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ ਔਰ ਤੁਸੀਂ ਸਦਾ ਹੀ ਆਪਣੇ ਉਹ ਅੱਲਾਹ ਦੀ ਇਬਾਦਤ ਕਰਦੇ ਰਹੋ ਔਰ ਇੱਕ ਦੂਸਰੇ ਦੇ ਧਰਮ, ਆਪਾਂ ਸਾਰੇ, ਪੰਜਾਬ ਤਾਂ ਇੱਕ ਐਸੀ ਜ਼ਰਖੇਜ਼ ਧਰਤੀ ਹੈ ਜਿੱਥੇ ਹਰ ਧਰਮ ਜਿਹੜਾ ਹੈਗਾ ਉਹਦਾ ਸਤਿਕਾਰ ਹੈ। ਤੁਸੀਂ ਸਾਰੇ ਜਦੋਂ ਗੁਰਪੁਰਬ ਹੁੰਦੇ ਹੋ, ਉਦੋਂ ਤੁਸੀਂ ਵੀ ਆਉਂਦੇ ਹੋ, ਈਦ ਹੁੰਦੀ ਹੈ ਤਾਂ ਅਸੀਂ ਆਉਂਦੇ ਹਾਂ, ਕੋਈ ਦੀਵਾਲੀ, ਦੁਸਹਿਰਾ ਹੈ, ਉੱਥੇ ਸਾਰੇ ਅਸੀਂ ਇਕੱਠੇ ਹੁੰਦੇ ਹਾਂ। ਸੋ ਇਸ ਧਰਤੀ ਨੂੰ ਬਹੁਤ ਗੁਰੂਆਂ, ਪੀਰਾਂ, ਪੈਗੰਬਰਾਂ ਉਹਨਾਂ ਨੇ ਭਾਗ ਲਗਾਏ ਹੋਏ ਆ ਪੰਜਾਬ ਦੇ ਇਸ ਧਰਤੀ ਨੂੰ, ਕਿ ਇੱਥੇ ਕੋਈ ਆਪਸ 'ਚ ਕੋਈ ਮਨਮੁਟਾਵ ਕਿਸੇ ਧਰਮ ਦਾ ਕਿਸੇ ਨਾਲ, ਹਰ ਬੰਦਾ ਈਦ ਤੇ ਮਸਜਿਦ ਜਾਂਦਾ ਹੈ, ਗੁਰਦੁਆਰੇ ਅਸੀਂ ਜਾਂਦੇ ਹਾਂ, ਮੰਦਰਾਂ ਜਾਂਦੇ ਹਾਂ, ਇੱਕ ਦੂਸਰੇ ਦੇ ਜਿਹੜੇ ਤਿਉਹਾਰ ਹੈ ਅਸੀਂ ਮਿਲ ਕੇ ਮਨਾਉਂਦੇ ਹਾਂ। ਸੋ ਮੈਂ ਸਾਰੇ ਮੁਸਲਿਮ ਭਾਈਚਾਰਾ ਜੋ ਇੱਥੇ ਸਾਡੇ ਬਹੁਤ ਵੱਡੀ ਤਾਦਾਦ 'ਚ ਇੱਥੇ ਰਹਿੰਦਾ, ਹਮੇਸ਼ਾ ਹੀ ਮੈਨੂੰ ਬਹੁਤ ਸਾਰੇ ਤੁਹਾਡੇ ਤੋਂ ਮਿਲਦੇ ਰਹਿੰਦੇ ਆ, ਔਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋ, ਪ੍ਰੋਬਲਮ ਵੈਸੇ ਆਏ ਨਾ, ਉਸ ਅੱਲਾਹ ਤਾਲਾ ਵਾਹਿਗੁਰੂ ਹਮੇਸ਼ਾ ਹੀ ਸਭ ਨੂੰ ਕਾਇਮ ਰੱਖੇ, ਸਭ ਨੂੰ ਹੀ ਉਹਨਾਂ ਨੂੰ ਆਜ਼ਾਦ ਰੱਖੇ, ਉਹਨਾਂ ਨੂੰ ਖੁਸ਼ਹਾਲ ਰੱਖੇ। ਲੇਕਿਨ ਫੇਰ ਵੀ ਅਗਰ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਹੈ ਤਾਂ ਮੈਂ ਹਾਜ਼ਰ ਹਾਂ ਹਮੇਸ਼ਾ ਹੀ। ਮੈਂ ਇਹੀ ਅਰਦਾਸ ਕਰਾਂਗਾ ਕਿ ਆਪਾਂ ਸਾਰੇ ਹੀ ਮਿਲ ਕੇ, ਸਾਡੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਸਾਡੇ ਘੜੂੰਆਂ ਨਗਰ ਪੰਚਾਇਤ ਦੇ ਭੰਡਾਰੀ ਜੀ ਵੀ ਪਹੁੰਚੇ ਹੈ, ਤੁਹਾਡੇ ਖੁਸ਼ੀ ਸ਼ਾਮਲ ਹੋਣ। ਤੇ ਹੋਰ ਆਏ ਹੋਏ ਸਾਰੇ MC ਸਾਹਿਬਾਨ, ਸਾਡੇ ਬਹੁਤ ਸਤਿਕਾਰਯੋਗ ਮੁਖਤਾਰ ਸਿੰਘ ਜੀ ਘੜੂੰਆਂ, ਜਿਹੜੇ ਕਿ ਹਰ ਇੱਕ
ਕੋਈ ਨਹੀਂ, ਖੜ ਜਾਓ। ਆਜੋ ਜੀ, ਆਜੋ, ਅੱਗੇ ਆਜੋ। ਆਹ ਰਸਤਾ ਦੇ ਦਿਓ ਜੀ ਥੋੜਾ ਜਿਹਾ।
ਇੱਕ ਮਾਲਾ ਚ ਪਰੋ ਕੇ ਰੱਖਦੇ ਆ, ਉਹ ਵੀ ਹੋਰ ਮੇਰੇ ਸਤਿਕਾਰਯੋਗ ਵੀਰ ਪਹੁੰਚੇ ਨੇ MC
ਆਜੋ ਜੀ, ਆਜੋ।